ਸਾਰੰਗ ਮਹੱਲਾ ਪੰਜਵਾ, ਚੌਪਦੀ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਭਜ ਆਨ ਕਰਮ ਵਿਕਾਰ।
ਹੇ ਜੀਵ ਹਰੀ ਅਕਾਲ ਪੁਰਖ ਦਾ ਭਜਨ ਕਰਿਆ ਕਰ। ਸਤਿਗੁਰੂ ਜੀ ਕਹਿੰਦੇ ਇੱਕੋ ਦੈਤ ਰੂਪ ਪਰਮੇਸ਼ਰ ਹੈ, ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਹੋਰ ਜਿਹੜੇ ਕੰਮ ਹੈ ਇਹ ਵਿਕਾਰ ਦੂਜੀਆਂ ਕਾਰਾਂ ਹਨ, ਵਿਕਾਰਾਂ ਨੂੰ ਪੈਦਾ ਕਰਨ ਵਾਲੇ ਹਨ।
ਮਾਨ ਮੋਹ ਨਾ ਬੁਝਤ ਤ੍ਰਿਸ਼ਨਾ।
ਇਹਨਾਂ ਕੰਮਾਂ ਦੇ ਕਰਨੇ ਕਰਕੇ ਇੱਕ ਤਾਂ ਮਾਣ ਨਹੀਂ ਹਟਦਾ, ਮਾਣ ਦੀ ਇੱਛਾ ਬਣੀ ਰਹਿੰਦੀ ਹੈ। ਦੂਜਾ ਮੋਹ ਨਹੀਂ ਹਟਦਾ, ਮੋਹ ਬਣਿਆ ਰਹਿੰਦਾ ਹੈ। ਤੀਜਾ ਭੋਗਾਂ ਦੀ ਤ੍ਰਿਸ਼ਨਾ ਨਹੀਂ ਮਿਟਦੀ, ਉਹ ਬਣੀ ਰਹਿੰਦੀ ਹੈ ਅੱਗ ਦੀ ਨਿਆਈ।
ਕਾਲ ਗ੍ਰਸ ਸੰਸਾਰ।
ਸਾਰਾ ਸੰਸਾਰ ਕਾਲ ਦੇ ਵਿੱਚ ਗਰਸਿਆ ਜਾਂਦਾ ਹੈ, ਇਹ ਔਗਣ ਪਏ ਰਹਿੰਦੇ ਹਨ।
ਰਹਾਉ। ਖਾਤ ਪੀਵਤ ਹਸਤ ਸੋਵਤ।
ਇਹ ਜਿਹੜਾ ਖਾ ਲੈਣੇ ਚੰਗੇ ਚੰਗੇ ਪਦਾਰਥ, ਪੀ ਲੈਣਾ ਸ਼ਰਾਬਾਂ ਆਦਿਕਾਂ ਨੂੰ ਅਨੇਕ ਰਸਾਂ ਦੇ ਤਾਈਂ, ਤੇ ਹੱਸਣਾ ਹੈ ਵਿਸ਼ਿਆਂ ਵਾਸਤੇ ਅਤੇ ਸੌਣਾ ਆਦਿਕ ਹੈ।
ਔਦ ਬਿਤੀ ਅਸਾਰ।
ਇਸ ਪ੍ਰਕਾਰ ਅਸਾਰ ਬੇਸੰਭਾਲ ਤੇਰੀ ਉਮਰ ਗੁਜ਼ਰ ਗਈ। ਇਹ ਸਾਰ ਅਸਲੀਅਤ ਤਾਂ ਨਹੀਂ ਤੈਂ ਕੋਈ ਪਾਈ, ਸਾਰ ਖਬਰ ਹੀ ਨਹੀਂ ਕੀਤੀ ਤੈਂ। ਇਸ ਪ੍ਰਕਾਰ ਬੇਖਬਰੇ ਦੀ ਸਾਰੀ ਉਮਰ ਗੁਜ਼ਰ ਗਈ।
ਨਰਕ ਉਦਰ ਭ੍ਰਮੰਤ ਜਲਤੋ।
ਮਾਤਾ ਦੇ ਉਦਰ ਗਰਭ ਦੇ ਵਿੱਚ ਨਰਕ ਵਿੱਚ ਭਰਮਦਾ ਆਇਆ ਤੇ ਤ੍ਰਿਸ਼ਨ ਅੱਗ ਵਿੱਚ ਜਲਦਾ ਰਿਹਾ ਕਾਲ ਦੀ ਚ।
ਜਮਹਿ ਕੀਨੀ ਸਾਰ।
ਇਸ ਪ੍ਰਕਾਰ ਜਮਾਂ ਤੇਰੀ ਸੰਭਾਲ ਕੀਤੀ ਹੈ, ਜਮਾਂ ਨਹੀਂ ਪਕੜ ਲਿਆ ਤੇਰੇ ਤਾਈਂ।
ਪਰ ਦਰੋਹ ਕਰਤ ਵਿਕਾਰ ਨਿੰਦਾ।
ਪਰਾਇਆਂ ਨਾਲ ਛਲ ਕਰਦਾ ਰਹਿੰਦਾ ਹੈ, ਵਿਕਾਰਾਂ ਨੂੰ ਕਰਦਾ ਰਹਿੰਦਾ ਹੈ, ਪਰਾਈ ਨਿੰਦਿਆ ਕਰਦਾ ਰਹਿੰਦਾ ਹੈ।
ਪਾਪ ਰਤ ਕਰ ਝਾਰ।
ਪਾਪਾਂ ਵਿੱਚ ਪ੍ਰੀਤੀ ਇੰਨੀ ਕਰਦਾ, ਹੱਥ ਝਾੜ ਕੇ ਮਗਰ ਪਿਆ ਪਾਪਾਂ ਦੇ, ਹਰ ਵਕਤ ਪਾਪਾਂ ਵਿੱਚ ਹੀ ਲੱਗਾ ਰਹਿੰਦਾ ਹੈ। ਪਾਪ ਰਤ ਕਰ ਝਾੜ, ਪਾਪਾਂ 'ਚ ਪ੍ਰੀਤੀ ਕਰਦਾ, ਤੇਰੇ ਜਮਦੂਤ ਹੱਥ ਝਾੜ ਦੇਣਗੇ। ਪਾਪ ਰਤ ਕਰ ਝਾੜ, ਪਾਪਾਂ 'ਚ ਪ੍ਰੀਤੀ ਕਰਕੇ ਹੱਥ ਝਾੜ ਕੇ ਜਾਏਗਾ, ਖਾਲੀ ਨਾਲ ਨਹੀਂ ਕੋਈ ਜਾਣਾ ਤੇਰੇ। ਇਸ ਕਰਕੇ ਪਾਪਾਂ ਦੀ ਪ੍ਰੀਤੀ ਕਰਨ ਨਾਲੋਂ ਹੱਥ ਝਾੜ ਦੇ, ਹਟ ਜਾ ਇਸ ਪਾਸਿਓਂ।
ਬਿਨਾ ਸਤਿਗੁਰ ਬੂਝ ਨਾਹੀ।
ਬਿਨਾਂ ਸਤਿਗੁਰਾਂ ਤੋਂ ਇਹ ਬੂਝ ਸਮਝ ਨਹੀਂ ਕਿਸੇ ਪੁਰਖ ਨੂੰ ਪੈ ਸਕਦੀ।
ਤਮ ਮੋਹ ਮਹਾ ਅੰਧਾਰ।
ਇਹ ਤਮ ਅਤਸਾ ਕਰਕੇ ਮੋਹ ਦਾ ਬੜਾ ਭਾਰੀ ਅੰਧੇਰਾ ਪਿਆ ਹੋਇਆ ਹੈ। ਇੱਕ ਅਵਰਨ ਸ਼ਕਤੀ ਹੈ ਗਿਆਨ ਦੀ, ਜਿਹੜੀ ਪੜਦਾ ਪਿਆ ਦਿਖਦਾ ਕੁਝ ਨਹੀਂ। ਦੂਸਰੀ ਵਿਖੇਪ ਸ਼ਕਤੀ ਹੈ ਤਮ ਅਤਸਾ ਕਰਕੇ ਇਸ ਅੰਧੇਰੇ 'ਚ ਪਿਆ ਹੋਇਆ ਹੈ ਅਗਿਆਨ ਦੇ।
ਬਿਖ ਠਗੌਰੀ ਖਾਏ,
ਅਵਰਨ ਸ਼ਕਤੀ ਤਾਂ ਦਿਸਦਾ ਨਹੀਂ ਕੁਝ, ਜਿਵੇਂ ਆਂਡੇ 'ਚ ਬੱਚਾ ਹੁੰਦਾ ਉਹਨੂੰ ਕੋਈ ਦੇਸ਼ ਪ੍ਰਦੇਸ਼ ਦਾ ਪਤਾ ਨਹੀਂ, ਇਸੇ ਪ੍ਰਕਾਰ ਅਵਰਨ ਦਾ ਪੜਦਾ ਹੈ। ਅਤੇ ਜਿਹੜਾ ਵਿਖੇਪ ਸ਼ਕਤੀ ਉਹ ਇੱਕ ਚੀਜ਼ 'ਚ ਅਨੇਕ ਪ੍ਰਕਾਰ ਵੀ ਰੱਸੀ ਹੈ, ਤੇੜ ਹੈ, ਸੱਪ ਹੈ, ਮਾਲਾ ਹੈ, ਐਂ ਭਰਮ ਪਿਆ ਰਹਿੰਦਾ ਹੈ। ਇਹ ਵਿਖੇਪ ਸ਼ਕਤੀ ਹੈ। ਇਉਂ ਅਤਸੈ ਕਰਕੇ ਦੋ ਸ਼ਕਤੀਆਂ ਗਿਆਨ ਦੀਆਂ, ਵਿਖੇਪ ਸ਼ਕਤੀ ਅਤੇ ਅਵਰਨ ਸ਼ਕਤੀ ਦਾ ਬੜਾ ਭਾਰੀ ਹਨੇਰਾ ਹੈ।
ਬਿਖ ਠਗੌਰੀ ਖਾਏ ਮੂਠੋ,
ਵਿਸ਼ਿਆਂ ਰੂਪੀ ਠੱਗ ਬੂਟੀ ਖਾ ਕੇ ਲੁੱਟਿਆ ਗਿਆ ਤੂੰ।
ਚਿਤ ਨਾ ਸਿਰਜਨਹਾਰ।
ਜਿਸ ਠੱਗਾਂ ਦੀ ਬੂਟੀ 'ਚ ਜ਼ਹਿਰ ਪਾਈ ਹੋਵੇ, ਜ਼ਹਿਰ ਦੇ ਲੱਡੂ ਹੋਣ, ਉਹ ਖਾ ਕੇ ਪੇਟ ਉਹਦੇ ਅੰਦਰ ਫੜ ਜਾਂਦਾ ਸਾਧ ਸੰਗਤ ਜੀ, ਇਉਂ ਨਾਸ ਹੋ ਜਾਂਦਾ। ਇਸੇ ਪ੍ਰਕਾਰ ਵਿਸ਼ਿਆਂ ਰੂਪੀ
ਬਿਖ ਠਗੌਰੀ ਖਾਏ ਮੂਠੋ,
ਇਹ ਠੱਗ ਬੂਟੀ ਕਾਮ ਆਦਿਕ ਠੱਗਾਂ ਦੀ ਇਹ ਬੂਟੀ ਹੈ, ਠੱਗ ਬੂਟੀ ਹੈ ਵਿਸ਼ੇ, ਇਹਨੂੰ ਖਾ ਕੇ ਲੁੱਟਿਆ ਗਿਆ ਤੂੰ, ਸੁਭ ਗੁਣ ਤੇਰੇ ਨਾਸ ਹੋ ਗਏ।
ਚਿਤ ਨਾ ਸਿਰਜਨਹਾਰ।
ਸਿਰਜਣਹਾਰ ਵਾਹਿਗੁਰੂ ਨੂੰ ਕਦੇ ਚੇਤੇ ਹੀ ਨਹੀਂ ਕੀਤਾ ਹੈ ਤੈਂ।
ਗੋਬਿੰਦ ਗੁਪਤ ਹੋਏ ਰਹਿਓ ਨਿਆਰੋ,
ਹੇ ਭਾਈ ਗੋਬਿੰਦ ਪਰਮੇਸ਼ਰ ਤਾਂ ਅੰਦਰ ਗੁਪਤ ਹੋ ਰਿਹਾ ਹੈ।
ਮਾਤੰਗ ਮਤ ਅਹੰਕਾਰ।
ਤੂੰ ਮਤੰਗ ਜਿਵੇਂ ਹਾਥੀ ਹੁੰਦੇ ਆ ਨਾ, ਮਸਤ ਹੋਏ, ਸ਼ਰਾਬ ਪਿਆ ਦਈਏ ਹਾਥੀ ਨੂੰ ਮਸਤ ਹੋ ਜਾਂਦਾ, ਐਵੇਂ ਤੂੰ ਹੰਕਾਰ ਰੂਪੀ ਸ਼ਰਾਬ ਪੀ ਕੇ ਮਤੰਗ ਹਾਥੀ ਵਾਂਗੂ ਵਾਹਿਗੁਰੂ ਤੋਂ ਨਿਆਰਾ ਹੋਇਆ ਬੈਠਾ, ਵੱਖਰਾ ਹੋਇਆ ਬੈਠਾ। ਮਹਾਰਾਜ ਅੰਦਰ ਗੁਪਤ ਹੋ ਰਹੇ ਹੈ ਤੇ ਤੂੰ ਉਹ ਤੋਂ ਨਿਆਰਾ ਹੋ ਕੇ ਹਾਥੀ ਵਾਂਗੂ ਮਸਤ ਹੋਇਆ ਆ, ਹੰਕਾਰ ਦੀ ਸ਼ਰਾਬ ਪੀ ਕੇ ਕਮਲਾ ਹੋਇਆ ਫਿਰਦਾ ਹੈ।
ਕਰ ਕਿਰਪਾ ਪ੍ਰਭ ਸੰਤ ਰਾਖੇ,
ਕਿਰਪਾ ਕਰਕੇ ਆਪਦੇ ਸੰਤ ਭਗਤ ਮਹਾਰਾਜ ਸਾਨੂੰ ਰੱਖੇ ਹਨ, ਜਿਨ੍ਹਾਂ ਨੂੰ ਮਹਾਰਾਜ ਨੇ ਆਪਦੇ ਚਰਨਾਂ ਕਮਲਾਂ ਦਾ ਆਸਰਾ ਬਖਸ਼ਿਆ ਹੈ।
ਚਰਨ ਕਮਲ ਆਧਾਰ। ਕਰ ਜੋਰ ਨਾਨਕ ਸਰਨ ਆਇਓ,
ਸਤਿਗੁਰੂ ਜੀ ਕਹਿੰਦੇ ਨੇ ਹੱਥ ਜੋੜ ਕੇ ਜੋ ਪਰਮੇਸ਼ਰ ਦੀ ਸ਼ਰਨ ਆਇਆ ਹੈ, ਉਹ ਬੇਨਤੀ ਕਰੋ, ਹੇ ਮਹਾਰਾਜ ਮੈਂ ਹੱਥ ਜੋੜ ਕੇ ਆਪਦੀ ਸ਼ਰਨ ਆਇਆ ਹਾਂ।
ਗੋਪਾਲ ਪੁਰਖ ਅਪਾਰ।
ਹੇ ਪ੍ਰਿਥਵੀ ਦੇ ਪਾਲਕ, ਹੇ ਪੂਰਨ ਪਾਰਾਵਾਰ ਤੋਂ ਰਹਿਤ।
ਸਾਰਗ ਮਹੱਲਾ ਪੰਜਵਾ ਘਰ ਛੇਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਭ ਬਚਨ ਬੋਲ।
ਗੁਰੂ ਮਹਾਰਾਜ ਸਾਹਿਬ ਪੜਤਾਲ ਛੰਦ ਉਚਾਰਦੇ ਜੀ, ਜੇ ਪਾਠ ਮੇ ਤਾਲ ਪੈਣ ਜਾਂ ਤਾਲ ਹੀ ਤਾਲ ਪਵੇ, ਪੜਤਾਲ ਪਰਮੇਸ਼ਰ ਦੀ ਖੋਜ ਇਸ ਵਿੱਚ ਹੋਵੇ। ਛੇਵੇਂ ਘਰ ਸੁਰਤਾਰ ਚ ਉਚਾਰਦੇ ਹਨ, ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਮਹਾਰਾਜ ਉਚਾਰਦੇ ਹਨ।
ਸੁਭ ਬਚਨ ਬੋਲ।
ਹੇ ਭਾਈ, ਸੋਭਾ ਵਾਲੇ ਬਚਨ ਬੋਲਿਆ ਕਰ, ਸੁੰਦਰ ਬਚਨ ਬੋਲਿਆ ਕਰ। ਸੁਭ ਚਿੰਤਨ ਗੋਬਿੰਦ ਰਮਣ ਹੈ। ਗੋਬਿੰਦ ਪਰਮੇਸ਼ਰ ਦਾ ਜਿਹੜਾ ਉਚਾਰਨ ਹੈ, ਇਹ ਸੁਭ ਬਚਨਾਂ ਦਾ ਚਿਤਵਣੀ ਹੈ। ਸ੍ਰੇਸ਼ਟ ਬਚਨ ਬੋਲਿਆ ਕਰ, ਕਿਸੇ ਨੂੰ ਫਿੱਕੇ ਬਚਨ ਦੁਖਦਾਇਕ ਨਾ ਬੋਲਿਆ ਕਰ। ਕਿਹੜੇ ਬਚਨ ਸੋਭਾ ਵਾਲੇ ਬੋਲਿਆ ਕਰਾਂ? ਕਹਿੰਦੇ ਗੁਣ ਅਮੋਲ, ਜਿਸ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਵਾਲੇ ਅਮੋਲਕ ਗੁਣ ਤੈਨੂੰ ਪ੍ਰਾਪਤ ਹੋਣ।
ਗੁਣ ਅਮੋਲ ਕਿੰਕਰੀ ਵਿਕਾਰ।
ਤੇ ਕਿੰਕਰੀ ਦਾਸੀ ਕਿਉਂ ਬਣਾਇਆ ਤੈਂ ਵਿਕਾਰਾਂ ਦੀ ਆਪਣੇ ਆਪ ਨੂੰ? ਤੂੰ ਦਾਸੀ ਬਣਾਈ ਬੈਠਾ, ਕਿੰਕਰੀ ਵਿਕਾਰ ਕਿਉਂ ਕਰਦੀ ਹੈ ਇਹ ਸਖੀ? ਵਿਕਾਰਾਂ ਨੂੰ, ਮੰਦ ਕਰਮਾਂ ਨੂੰ ਛੱਡ ਦੇ। ਪਾਠ ਕਿੰਕਰੀ ਕਰਨਾ।
ਦੇਖ ਰੀ ਵਿਚਾਰ।
ਰੀ ਸਖੀ ਦੇਖ ਤੂੰ ਵਿਚਾਰ ਕਰਕੇ ਹਿਰਦੇ ਵਿੱਚ
ਗੁਰ ਸ਼ਬਦ ਧਿਆਏ ਮਹਿਲ ਪਾਏ।
ਸਤਿਗੁਰੂ ਸਾਹਿਬ ਦੇ ਸ਼ਬਦ ਨੂੰ ਧਿਆਇਆ ਕਰ, ਜੇ ਤੈਂ ਸੱਚਖੰਡ ਰੂਪੀ ਮਹੱਲ ਸਰੂਪ ਨੂੰ ਪਾਉਣਾ ਚਾਹੁੰਦੀ ਹੈ।
ਹਰ ਸੰਗ ਰੰਗ ਕਰਤੀ ਮਹਾਕੇਲ।
ਜੋ ਹਰੀ ਦੇ ਸਾਥ ਪ੍ਰੇਮ ਕਰਦੀ ਹੈ, ਉਹ ਮਹਾਕੇਲ ਆਨੰਦ ਨੂੰ ਪ੍ਰਾਪਤ ਕਰਦੀ ਹੈ ਸਖੀ।
ਰਹਾਉ ਸੁਪਨ ਰੀ ਸੰਸਾਰ।
ਰੀ ਸਖੀ, ਇਹ ਸਾਰਾ ਸੰਸਾਰ ਸੁਪਨੇ ਦੀ ਨਿਆਈ ਹੈ।
ਮਿਥਨੀ
ਅਵਿਦਿਆ ਰੂਪੀ ਨੀਂਦ ਦੇ ਆਉਣੇ ਕਰਕੇ ਤੈਨੂੰ ਸੁਪਨਾ ਆਇਆ ਹੈ।
ਮਿਥਨੀ ਬਿਸਥਾਰ।
ਜਿੰਨੇ ਵਿਸਤਾਰ ਹੈ ਸਾਰੇ ਅਣਹੋਏ ਹੀ ਤੈਂ ਮੰਨੇ ਹੋਏ ਹੈ, ਨਾ ਅੱਗੇ ਸੀ ਨਾ ਪਿੱਛੇ ਸੀ, ਵਿਚਾਲੇ ਹੱਥ ਚ ਆਉਣ ਨੂੰ ਕੁਛ ਨਹੀਂ ਤੇ ਪ੍ਰਤੀਤ ਹੁੰਦੇ ਹਨ।
ਸਖੀ ਕਾਇ ਮੋਹਿ ਮੋਹਿ ਲੀ।
ਹੇ ਸਖੀ, ਤੂੰ ਕਿਉਂ ਇਸ ਮੋਹ 'ਚ ਮੋਹ ਲਈ ਆਪਦੀ ਚਿੱਤ ਦੀ ਬਿਰਤੀ ਮੋਹ ਲਈ ਹੈ? ਤੈਨੂੰ ਕੀ ਕਿਹੜੇ ਪਦਾਰਥਾਂ ਦੇ ਮੋਹ ਨੂੰ ਮੋਹ ਲਿਆ ਹੈ? ਕਿਸ ਵਾਸਤੇ ਤੂੰ ਮੋਹ 'ਚ ਮੋਹ ਲਈ ਹੈ ਬਿਰਤੀ?
ਪ੍ਰੈ ਪ੍ਰੀਤ ਹਿਰਦੈ ਮੇਲ।
ਪਿਆਰੇ ਅਕਾਲ ਪੁਰਖ ਦੀ ਪ੍ਰੀਤੀ ਨੂੰ ਹਿਰਦੇ 'ਚ ਮਿਲਾਉਣਾ ਕਰ, ਫਿਰ ਛੁੱਟੇਗੀ ਮੋਹ ਤੋਂ।
ਸਰਬ ਰੀ ਪ੍ਰੀਤ ਪਿਆਰ।
ਸਰਵ ਰੀ ਸਖੀ, ਸਾਰਿਆਂ ਦੇ ਅੰਦਰ ਉਹ ਪ੍ਰੀਤੀ ਹੈ ਉਸ ਪਰਮੇਸ਼ਰ ਦੀ, ਉਸ ਨਾਲ ਪਿਆਰ ਕਰ। ਸਾਰਿਆਂ 'ਚ ਪ੍ਰੇਤਾ ਰੂਪ ਹੈ, ਪਿਆਰ ਰੂਪ ਹੋ ਕੇ ਫੈਲਿਆ ਹੋਇਆ, ਉਸ ਵਿੱਚ ਪ੍ਰੀਤੀ ਕਰ ਹੇ ਸਖੀ।
ਪ੍ਰਭ ਸਦਾ ਰੀ ਦਇਆਰ।
ਹੇ ਸਖੀ, ਵਾਹਿਗੁਰੂ ਸਦਾ ਸਦਾ ਦਇਆ ਦਾ ਘਰ ਹੈ।
ਕਾਏ ਆਨ ਆਨ ਰੁਚੀਐ।
ਵਾਹਿਗੁਰੂ ਨੂੰ ਛੱਡ ਕੇ ਕਾਏ ਕਿਸ ਵਾਸਤੇ ਕਾਇਆ ਦੇਹ ਦੇ ਵਿੱਚ, ਆਨ ਦੁਆਇਤ ਵਿੱਚ, ਆਨ ਹੋਰਨਾਂ ਦੇਵੀ ਦੇਵਤਿਆਂ ਦੀ ਪੂਜਾ 'ਚ ਕਿਉਂ ਰੁਚੀ ਕਰਦੀ ਹੈ, ਭਟਕਦੀ ਫਿਰਦੀ ਹੈ?
ਹਰ ਸੰਗ ਸੰਗ ਖਚੀਐ।
ਹਰੀ ਜਿਹੜਾ ਹਰ ਵਕਤ ਸੰਗ ਹੈ, ਉਹਦੇ ਸਾਥ ਖਚਿਤ ਹੋਣਾ ਚਾਹੀਦਾ, ਪ੍ਰੇਮ ਵਿੱਚ ਲਵਲੀਨ ਹੋਣਾ ਚਾਹੀਦਾ ਹੈ।
ਜੋ ਸਾਧ ਸੰਗ ਪਾਏ।
ਇਹ ਤਾਂ ਪ੍ਰਾਪਤ ਹੁੰਦਾ ਜਦੋਂ ਸਤਸੰਗਤ ਨੂੰ ਪਾਈਏ।
ਕਹੋ ਨਾਨਕ ਹਰ ਧਿਆਏ।
ਫੇਰ ਮਹਾਰਾਜ ਸਾਨੂੰ ਧਿਆਇਆ ਜਾਂਦਾ, ਗੁਰੂ ਸਾਹਿਬ ਜੀ ਕਹਿੰਦੇ ਹਨ।
ਅਬ ਰਹੇ ਜਮਹਿ ਮੇਲ।
ਫੇਰ ਉਹਨਾਂ ਦੇ ਭਾਈ ਆਪ ਪਰਮੇਸ਼ਰ ਚ ਸਥਿਤ ਹੋ ਰਹਿੰਦੇ ਹੈ ਤੇ ਜਮਾਂ ਦੇ ਮੇਲ ਰਹਿ ਗਏ। ਫਿਰ ਜਮਾਂ ਦੇ ਵਸ ਨਹੀਂ ਪੈਂਦੇ, ਉਹ ਜਮਾਂ ਨਾਲ ਮਿਲਾਪ ਨਹੀਂ ਹੁੰਦਾ, ਮੁਕਤ ਹੋ ਜਾਂਦੇ ਹਨ।
ਸਾਰਗ ਮਹੱਲਾ ਪੰਜਵਾ। ਕੰਚਨਾ ਬਹੁ ਦਤ ਕਰਾ।
ਮਹਾਰਾਜ ਸਾਹਿਬ ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ ਹੈ। ਫਰਮਾਉਂਦੇ ਨੇ ਸਰਧਾ ਦੇ ਨਾਲ Simran ਕਰੋ। ਹੋਏ
ਕੰਚਨਾ ਬਹੁ ਦਤ ਕਰਾ।
ਜੇ ਭਾਈ ਸੋਨੇ ਦੇ ਬਹੁਤ ਸਾਰੇ ਦਾਨ ਕਰ ਦਈਏ, ਸੋਨੇ ਦੇ ਭਾਰਾਂ ਜਿਵੇਂ 18 ਭਾਰ ਸੋਨੇ ਦੇ ਹਰੀ ਚੰਦ ਕਰਦਾ ਹੁੰਦਾ ਸੀ। ਹਰੀ ਚੰਦ ਦਾਨ ਕਰੇ ਜਸ ਲੇਵੇ, ਬਿਨ ਗੁਰ ਅੰਤ ਨ ਪਾਏ ਅਭੇਵੈ, ਆਪ ਭੁਲਾਏ ਮਾਇ ਆਪੇ ਮਤ ਦੇਵੈ। ਹਰੀ ਚੰਦ ਪ੍ਰਿਥਵੀ ਪਦ ਰਾਜੇ ਕਾਗਦ ਕੀਮ ਨਾ ਪਾਈ, ਔਗਣ ਜਾਣ ਦਾ ਪੁੰਨ ਕਰੇ ਕਿਉਂ ਕਿਉਂ ਨੇ ਖਾਸ ਵਿਕਾਈ। ਇਸ ਪ੍ਰਕਾਰ ਸਾਧ ਸੰਗਤ ਜੀ ਸੋਨੇ ਆਦਿਕਾਂ ਦੇ ਬਾਹਲੇ ਦਾਨ ਜੇ ਕਰ ਦਈਏ, ਦਤ ਇੰਦਰੀਆਂ ਦਾ ਵੀ ਦਮਨ ਕਰ ਲਵੇ ਕੋਈ ਆਦਮੀ ਉੱਪਰੋਂ।
ਭੂਮ ਦਾਨ ਅਰਪ ਧਰਾ।
ਜਿਵੇਂ ਗੋਬਾ ਰਾਮ ਭੂਮ ਦਾ ਦਾਨ ਕਰਾਉਂਦਾ ਸੀ, ਕਹਿੰਦੇ ਇਸ ਤਰ੍ਹਾਂ ਧਰਤੀਆਂ ਦਾ ਦਾਨ ਕਰਾ ਲਵੇ ਅਤੇ ਭੂਮ ਦਾਨ
ਅਰਪ ਧਰਾ।
ਅਰਪ ਧਰਾ, ਧਰਤੀ ਆਦਿਕ ਸਾਰੇ ਅਰਪ ਦੇਵੇ, ਉਹਦੇ 'ਚ ਆਪਣਾ ਆਪ ਕੁਛ ਨਾ ਰੱਖੇ। ਭੂਮ ਦਾਨ, ਭੂਮ ਧਰਤੀ ਆਦਿਕਾਂ ਦਾ ਦਾਨ ਕਰਨਾ ਅਤੇ ਅਰਪ ਧਰਾ ਸੋ ਹੋਰ ਆਪਦੇ ਸਾਰੇ ਪਦਾਰਥ ਅਰਪ ਕੇ ਰੱਖ ਦੇਵੇ, ਭੇਟਾ ਕਰ ਦੇਵੇ।
ਮਨ ਅਨਕ ਸੋਚ ਪਵਿੱਤਰ ਕਰਤ।
ਇਹ ਭਾਈ ਜੇ ਮਨ ਕਰਕੇ ਅਨੇਕ ਪ੍ਰਕਾਰ ਦੀ ਸੋਚ, ਆਂਦਰਾਂ ਆਦਿਕਾਂ ਦਾ ਧੋਣਾ, ਨਿਵਲੀ ਧੋਤੀ ਆਦਿ ਕਰਨੀ, ਸਰੀਰ ਤੀਰਥਾਂ ਦੇ ਉੱਤੇ ਪਵਿੱਤਰ ਕਰਦਾ ਫਿਰੇ।
ਨਾਹੀ ਰੇ ਨਾਮ ਤੁਲ।
ਇਹ ਭਾਈ ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ ਹੈ।
ਨਾਹੀ ਰੇ ਨਾਮ ਤੁਲ।
ਮਨ ਚਰਨ ਕਮਲ ਪਾਗੇ।
ਮਨ ਚਰਨ ਕਮਲ ਲਾਗੇ।
ਹੇ ਮੇਰੇ ਮਨਾ, ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ, ਵਿਚਾਰ ਲੈ, ਮਹਾਰਾਜ ਦੇ ਚਰਨਾਂ ਕਮਲਾਂ ਨਾਲ ਲੱਗ, ਇਹ ਸਭ ਤੋਂ ਸਿਰੋਮਣੀ ਦਾਤ ਹੈ।
ਰਹਾਉ। ਚਾਰ ਵੇਦ ਜਿਹਬ ਭਨੇ।
ਜੇ ਕੋਈ ਆਦਮੀ ਐਡਾ ਵਿਦਵਾਨ ਹੋ ਜੇ, ਚਾਰੇ ਵੇਦਾਂ ਨੂੰ ਕੰਠੋਂ ਹੀ ਉਚਾਰਨ ਕਰਨ ਲੱਗ ਜੇ, ਜ਼ਬਾਨੋਂ ਹੀ ਉਚਾਰਨ, ਪੱਤਰਾ ਰੱਖੇ ਤੋਂ ਬਗੈਰ ਪੜ੍ਹਨ ਲੱਗ ਜਾਵੇ।
10 ਅਸ਼ਟ ਖਸ਼ਟ ਸਰਬਨ ਸੁਨੇ।
10 ਤੇ 8 18 ਪੁਰਾਣ, 6 ਸ਼ਾਸਤਰ, ਇਹ ਵੀ ਕੰਨਾਂ ਨਾਲ ਸੁਣ ਲਵੇ।
ਨਹੀਂ ਤੁਲ ਗੋਬਿੰਦ ਨਾਮ ਧੁਨੇ।
ਇੱਕ ਵਾਰੀ ਜਿਹੜਾ ਗੋਬਿੰਦ ਦਾ ਨਾਮ ਉਚਾਰਨ ਕਰਨਾ ਹੈ ਨਾ, ਵਾਹਿਗੁਰੂ ਕਹਿਣਾ ਹੈ, ਇਹਦੇ ਉਚਾਰਨ ਦੇ ਬਰਾਬਰ ਨਹੀਂ ਇਹ ਸਾਰਿਆਂ ਦਾ ਪੜ੍ਹਨਾ ਸੁਣਨਾ ਜਿੰਨਾ ਹੈ। ਨਾਮ ਦੇ ਉਚਾਰਨ ਦੇ ਬਰਾਬਰ ਨਹੀਂ ਕੋਈ ਵੀ ਹੋ ਸਕਦਾ। ਇਸ ਕਰਕੇ ਗੋਬਿੰਦ ਦੇ ਨਾਮ ਦਾ ਹੀ ਉਚਾਰਨਾ ਵੱਡਾ ਹੈ ਸਭ ਤੋਂ ਇਹਨਾਂ ਨਾਲੋਂ।
ਮਨ ਚਰਨ ਕਮਲ ਲਾਗੇ।
ਜਿਨ੍ਹਾਂ ਦੇ ਮਨ ਮਹਾਰਾਜ ਦੇ ਚਰਨਾਂ ਕਮਲਾਂ 'ਚ ਲਾਗੇ, ਧੰਨ ਉਹ ਪੁਰਖ ਹਨ।
ਬਰਤ ਸੰਧ ਸੋਚ ਚਾਰ।
ਜੇ ਕੋਈ 24 ਇਕਾਦਸ਼ੀਆਂ ਦੇ ਵਰਤ ਵੀ ਰੱਖ ਲਵੇ ਅਤੇ ਇਸੇ ਪ੍ਰਕਾਰ ਰਾਮ ਨੌਮੀ, ਕ੍ਰਿਸ਼ਨ ਅਸ਼ਟਮੀ ਆਦਿਕਾਂ ਦੇ ਵਰਤ ਰੱਖ ਲਵੇ, ਹੋਰ
ਸੰਧ ਸੋਚ ਚਾਰ,
ਸੰਧ ਸੰਧਿਆ, ਦੁਪਹਿਰੇ ਸੰਧਿਆ ਕਰਨੀ, ਸਤੋਤਰ ਪੜ੍ਹਨੇ, ਸ਼ਾਮ ਨੂੰ ਸੰਧਿਆ ਕਰਨੀ, ਆਰਤੀ ਕਰਨੀ, ਸਵੇਰੇ ਸੂਰਜ ਆਦਿਕਾਂ ਨੂੰ ਪਾਣੀ ਦੇ ਕੇ ਸਤੋਤਰ ਪੜ੍ਹਨੇ। ਇਉਂ ਤਿੰਨ ਸੰਧਿਆ ਵੀ ਕਰ ਲਵੇ, ਦੁਪਹਿਰੇ, ਸਵੇਰੇ, ਸ਼ਾਮ ਨੂੰ।
ਸੋਚ ਚਾਰ।
ਅਤੇ ਸੋਚਾਚਾਰ ਸਰੀਰ ਨੂੰ ਪਵਿੱਤਰ ਕਰੇ ਅਤੇ ਪੋਟਿਆਂ ਦੇ ਤਾਈਂ, ਆਪਦਿਆਂ ਦੇ ਤਾਈਂ, ਸਾਰਿਆਂ ਦੇ ਤਾਈਂ ਸੋਚਾਚਾਰ ਪਵਿੱਤਰ ਕਰੇ, ਮਿੱਟੀ ਆਦਿਕਾਂ ਨਾਲ ਮਾਂਜ ਕਰਕੇ। ਇਹ ਗਜ ਕਿਰਿਆ ਇਹਨੂੰ ਕਹਿੰਦੇ ਹੈ।
ਕਿਰਿਆ ਕੁੰਟ,
ਇਸ ਪ੍ਰਕਾਰ ਤੋਂ ਸੋਚਾਚਾਰ ਕਰਨੀ, ਪਵਿੱਤਰਤਾ ਕਰਨੀ
ਕਿਰਿਆ ਕੁੰਟ ਨਿਰਾਹਾਰ,
ਅਤੇ ਕਿਰਿਆ ਕਰੇ ਸਾਰੇ ਸੰਜਮੀ ਹੋ ਕੇ ਆਪਦੀ ਸਾਰੀ ਕਿਰਿਆ ਕਰਨ ਵਾਲਾ ਹੋਵੇ, ਆਪਣੇ ਹੱਥੀਂ ਰਸੋਈ ਪਕਾ ਕੇ ਖਾਣ ਵਾਲਾ ਹੋਵੇ, ਨਿਊਲੀ ਧੋਤੀ ਆਦਿਕਾਂ ਦੀ ਕਿਰਿਆ ਕਰਨ ਵਾਲਾ ਹੋਵੇ। ਅੱਗੇ
ਕਿਰਿਆ ਕੁੰਟ ਨਿਰਾਹਾਰ।
ਅਤੇ ਸਾਰੀਆਂ ਕੁੰਟਾਂ 'ਚ ਵਿਚਰਨ ਵਾਲਾ ਹੋਵੇ, ਫਿਰ ਨਿਰਾਹਾਰੀ ਹੋ ਜਾਵੇ
ਅਪਰਸ ਕਰਤ ਪਾਕ ਸਾਰ।
ਅਤੇ ਪਰਸ ਕਿਸੇ ਨਾਲ ਛੋਹਦਾ ਨਾ ਹੋਵੇ। ਪਾਕ ਸਾਰ ਰਸੋਈ ਆਪਣੀ ਸਾਰ ਸ੍ਰੇਸ਼ਟ ਆਪ ਬਣਾ ਕੇ ਖਾਣ ਵਾਲਾ ਹੋਵੇ।
ਨਿਵਲੀ ਕਰਮ ਬਹੁ ਵਿਸਥਾਰ,
ਨਿਵਲੀ ਆਦਿਕਾਂ ਦੇ ਕਰਮਾਂ ਦੇ ਤਾਈਂ, ਅੰਡਕੋਸ਼ਾਂ ਦੀ ਨਾੜੀ ਦੇ ਤਾਈਂ ਪਾਣੀ ਖਿੱਚ ਕੇ ਤੇ ਜਦੋਂ ਸਹਿਤ ਖਿੱਚ ਲਵੇ, ਉਹ ਮਸਤਕ 'ਚ ਲੈ ਜਾਵੇ ਸਹਿਤ ਖਿੱਚ ਕੇ, ਉਦੋਂ ਫਿਰ ਊਰਧ ਰੇਤਾ ਉਹਦਾ ਨਾਮ ਬਣ ਜਾਂਦਾ ਹੈ। ਇਸ ਪ੍ਰਕਾਰ ਨਿਊਲੀ
ਨਿਵਲੀ ਕਰਮ ਬਹੁ ਵਿਸਥਾਰ,
ਬਾਹਲੇ ਵਿਸਤਾਰ ਪੂਰਵਕ ਇਹਨਾਂ ਕਰਮਾਂ ਨੂੰ ਕਰੇ। ਪਾਣੀ ਦੇ ਵਿੱਚ ਖੜੋ ਖੜੋ ਕੇ ਨੜੇ ਨਾਲ ਮੂਲ ਦੁਆਰੇ ਥਾਣੀ ਪਾਣੀ ਖਿੱਚਣਾ ਤੇ ਅੰਡਕੋਸ਼ਾਂ ਨੂੰ ਭਰਮਾ ਕੇ ਪੇਟ ਦੇ ਤਾਈਂ ਖਿੱਚ ਕੇ, ਜਿਵੇਂ ਮਧਾਣੀ ਫਿਰਦੀ ਹੁੰਦੀ ਐ, ਪੇਟ ਨੂੰ ਫੇਰਨਾ, ਨਾ ਤਾਂ ਮੋਢਿਆਂ ਦੀ ਨਾੜ ਹਿੱਲਣ ਦੇਣੀ, ਨਾ ਲੱਕ ਦਾ ਸਥਾਨ ਹਿੱਲਣ ਦੇਣਾ। ਇਸ ਪ੍ਰਕਾਰ ਕਰਮਾਂ ਦੇ ਤਾਈਂ ਕਰੇ। ਪਾਣੀ ਨੂੰ ਖਿੱਚਣ ਦਾ ਇਹ ਮਤਲਬ ਤਰੀਕਾ ਹੈ।
ਬਹੁ ਵਿਸਥਾਰ।
ਬਾਹਲਾ ਵਿਸਤਾਰਪੂਰਵਕ ਆਂਦਰਾਂ ਆਦਿਕਾਂ ਨੂੰ ਧੋਣ ਦਾ ਕਰੇ। ਮਲਮਲ ਦੀ ਟੱਲੀ ਦੇ ਨਾਲ 10-10 ਗਜ ਅੰਦਰੇ ਖਿੱਚ ਜਾਂਦੇ ਹੈ, ਖੰਡ ਲਾ ਲਾ ਕੇ ਫਿਰ ਉਹਦੇ ਨਾਲ ਬਲਗਮ ਬਾਹਰ ਕੱਢਦੇ ਹੈ। ਇਸ ਪ੍ਰਕਾਰ ਦਾ ਬਾਹਲਾ ਸੋਚਾਚਾਰ ਕਰ ਲਵੇ, ਪਵਿੱਤਰਤਾ ਕਰ ਲਵੇ ਵਿਸਤਾਰ ਪੂਰਵਕ।
ਧੂਪ ਦੀਪ ਕਰ,
ਸੰਤ ਗੁਲਾਬ ਸੁਣੀ ਦਮਦਮੇ ਸਾਹਿਬ ਵਾਲਿਆਂ ਨੂੰ ਸੁਭਾਅ ਪੈ ਗਿਆ ਸੀ, ਉਹ ਮਲਮਲ ਦੀ ਟੱਲੀ 10-10 ਗਜ ਥੱਲੇ ਅੰਦਰ ਖਿੱਚ ਲਿਆ ਕਰਨ ਤੇ ਬਲਗਮ ਹੀ ਨਹੀਂ ਬਣਿਆ ਨਾ ਕਰੇ, ਉਹ ਕੱਢ ਦਿਆ ਕਰਨ। ਸਰੀਰ ਬਾਹਲਾ ਉਹਨਾਂ ਦਾ ਕਿਰਸ ਹੋ ਗਿਆ ਸੀ। ਇਸ ਪ੍ਰਕਾਰ ਉਹ ਸ਼ਾਂਤ ਹੋਇਆ ਸੀ ਸਰੀਰ। ਇਸ ਪ੍ਰਕਾਰ ਵੀ ਕਰੇ।
ਧੂਪ ਦੀਪ ਕਰਤੇ।
ਇਸ ਤਰ੍ਹਾਂ ਧੂਪ ਧਖਾਉਂਦਾ ਰਹੇ, ਹਰ ਵਕਤ ਦੀਵੇ ਹੀ ਜਗਾਉਂਦਾ ਰਹੇ, ਇਸ ਪ੍ਰਕਾਰ ਕਰਦਾ ਰਹੇ।
ਹਰ ਨਾਮ ਤੁਲ ਨਾ ਲਾਗੇ,
ਮਹਾਰਾਜ ਦੇ ਨਾਮ ਦੇ ਬਰਾਬਰ ਤਾਂ ਕੋਈ ਚੀਜ਼ ਲੱਗ ਨਹੀਂ ਸਕਦੀ, ਭਾਵੇਂ ਕਿੰਨੇ ਸਾਧਨ ਕਰ ਲਵੇ।
ਰਾਮ ਦਇਆਰ ਸੁਨ ਦੀਨ ਬੇਨਤੀ,
ਹੇ ਰਾਮ ਦਇਆ ਦੇ ਘਰ ਸਾਡੀ ਗਰੀਬਾਂ ਦੀ ਬੇਨਤੀ ਸੁਣੋ।
ਦੇਹੁ ਦਰਸ ਨੈਣ ਪੇਖੋ।
ਹੇ ਮਹਾਰਾਜ ਦਰਸ਼ਨ ਬਖਸ਼ੋ, ਇਹਨਾਂ ਅੱਖਾਂ ਨੂੰ ਪਵਿੱਤਰ ਕਰੀਏ, ਵੇਖਣਾ ਕਰੀਏ।
ਜਨ ਨਾਨਕ ਨਾਮ ਮਿਸ਼ਟ ਲਾਗੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਜਨਾਂ ਨੂੰ ਤੇਰਾ ਨਾਮ ਪਿਆਰਾ ਲੱਗਦਾ ਹੈ, ਇਸ ਪ੍ਰਕਾਰ ਪਿਆਰ ਹੋਣਾ ਚਾਹੀਦਾ ਹੈ।
ਸਾਰਗ ਮਹੱਲਾ ਪੰਜਵਾ। ਰਾਮ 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 ਜਾਪ,
ਹੇ ਭਾਈ ਰਮਿਆ ਹੋਇਆ ਜੋ ਰਾਮ ਹੈ, ਰਾਮ ਬਾਗ ਦੀ ਨਿਆਈ, ਰਾਮ ਆਨੰਦ ਦੇਣ ਵਾਲਾ, ਉਸ ਨੂੰ ਜਪਣਾ ਕਰ।
ਰਮਤ ਰਾਮ ਸਹਾਈ।
ਰਮਤ ਰਮਿਆ ਹੋਇਆ ਜਿਹੜਾ ਰਾਮ ਆ, ਉਹ ਹੀ ਸਹਾਇਤਾ ਕਰੇਗਾ।
ਰਹਾਉ ਸੰਤਨ ਕੈ ਚਰਨ ਲਾਗੇ,
ਜੋ ਸੰਤਾਂ ਭਗਤਾਂ ਦੇ ਪਵਿੱਤਰ ਚਰਨਾਂ ਕਮਲਾਂ 'ਚ ਲੱਗੇ ਜੁੜੇ ਹਨ ਪੁਰਖ,
ਕਾਮ ਕ੍ਰੋਧ ਲੋਭ ਤਿਆਗੇ।
ਜਿਨ੍ਹਾਂ ਨੇ ਕਾਮ ਦੇ ਫੁਰਨੇ ਨੂੰ ਛੱਡਤਾ, ਕ੍ਰੋਧ ਨੂੰ ਛੱਡਤਾ, ਲੋਭ ਛੱਡ ਦਿੱਤੇ ਹਨ,
ਗੁਰ ਗੋਪਾਲ ਭਏ ਕਿਰਪਾਲ,
ਉਹਨਾਂ ਤੇ ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾਲੂ ਹੋਏ ਹਨ।
ਲਬਧ ਆਪਣੀ ਪਾਈ।
ਉਹਨਾਂ ਲੱਭਣੇ ਯੋਗ ਜੋ ਆਪਣੀ ਆਤਮ ਵਸਤੂ ਸੀ ਉਹਨਾਂ ਨੂੰ ਪਾ ਲਈ। ਇਹ ਉਹਨਾਂ ਦੀ ਲਬਧ ਲੱਭਣੇ ਯੋਗ ਵਸਤੂ ਸੀ ਜੋ ਬ੍ਰਹਮ ਵਿਦਿਆ ਕਰਕੇ ਉਹ ਪ੍ਰਾਪਤ ਕਰ ਲਈ ਹੈ।
ਬਿਨਸੇ ਭ੍ਰਮ ਮੋਹ ਅੰਧ,
ਉਹਨਾਂ ਦੇ ਭਰਮ ਆਦਿਕ ਵੀ ਪੰਜ ਪ੍ਰਕਾਰ ਦੇ ਨਾਸ ਹੋ ਗਏ, ਮੋਹ ਆਦਿਕ ਵੀ ਨਾਸ ਹੋ ਗਏ, ਅਗਿਆਨ ਕਰਕੇ ਜੋ ਅੰਧੇ ਹੋਏ ਸੀ ਇਹ ਵੀ ਨਿਵਰਤ ਹੋ ਗਏ।
ਟੂਟੇ ਮਾਇਆ ਕੇ ਬੰਧ।
ਮਾਇਆ ਦੇ ਜਿਹੜੇ ਬੰਧਨ ਸਨ ਕਰਤਾ ਭੁਗਤਾ ਪੁਣਾ ਦੇ, ਇਹ ਵੀ ਟੁੱਟ ਗਏ, ਹੰਗਤਾ ਮਮਤਾ ਦੇ।
ਪੂਰਨ ਸਰਵੱਤਰ ਠਾਕੁਰ,
ਸਾਰਿਆਂ ਥਾਵਾਂ 'ਚ ਪਰਮੇਸ਼ਰ ਅਤਰ ਹੋਏ, ਜਿਹੜਾ ਨੇਤਰਾਂ ਦਾ ਵਿਸ਼ਾ ਸੰਸਾਰ ਹੈ, ਇਹਦੇ ਵਿੱਚ ਠਾਕੁਰ ਪੂਰਨ ਹੈ, ਵਿਆਪਕ ਹੈ।
ਨਹਿ ਕੋ ਬੈਰਾਈ।
ਕੋਈ ਸਾਡੇ ਨਾਲ ਵੈਰ ਕਰਨ ਵਾਲਾ ਨਹੀਂ ਹੈ, ਸਾਰਿਆਂ ਨੂੰ ਸੱਜਣ ਸਗਲੇ ਦੀਸੇ ਮੀਤ ਪਿਆਰੇ।
ਸੁਆਮੀ ਸੋ ਪ੍ਰਸੰਨ ਭਏ,
ਇਉਂ ਜਦੋਂ ਸਾਰਿਆਂ 'ਚ ਸੁਲ੍ਹਾ ਕੁੱਲ ਹੋ ਗਏ, ਸੁਆਮੀ ਮਹਾਰਾਜ ਸਾਹਿਬ ਭਲੀ ਪ੍ਰਕਾਰ ਪ੍ਰਸੰਨ ਹੋ ਗਏ।
ਜਨਮ ਮਰਨ ਦੋਖ ਗਏ।
ਉਹਨਾਂ ਦੇ ਜੰਮਣ ਮਰਨ ਦੇ ਜਿਹੜੇ ਦੋਸ਼ ਸੀ ਸਭ ਮਿਟ ਗਏ ਮਹਾਰਾਜ ਦੀ ਕਿਰਪਾ ਨਾਲ।
ਸੰਤਨ ਕੈ ਚਰਨ ਲਾਗ,
ਜੋ ਮਹਾਰਾਜ ਦੇ ਪਿਆਰੇ ਸਵਾਸ ਗ੍ਰਾਸ ਜਪਣ ਵਾਲੇ ਉਹਨਾਂ ਦੇ ਚਰਨੀ ਲੱਗ ਕਰਕੇ ਸਤਿਗੁਰੂ ਸਾਹਿਬ ਕਹਿੰਦੇ ਉਹ ਜਿਹੜੇ ਗੁਣਾਂ ਨੂੰ ਗਾਉਂਦੇ ਉਹਨਾਂ ਨੂੰ ਇਹ ਦਾਤ ਪ੍ਰਾਪਤ ਹੋਈ ਆ।
ਨਾਨਕ ਗੁਣ ਗਾਈ।